ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲਬਾਤ ਕਰਨੀ ਕਿ ਇਸ ਵਾਰ ਜਿਹੜਾ ਸੈਂਟਰ ਸਰਕਾਰ ਨੇ ਝੋਨੇ ਦਾ ਜਿਹੜਾ ਐਮ ਐਸ ਪੀ ਸਰਕਾਰੀ ਰੇਟ ਉਹ ਕਿੰਨਾ ਤੈਅ ਕੀਤਾ, ਯਾਨੀ ਕਿ ਕਿੰਨੇ ਰੁਪਏ ਦਾ ਜਿਹੜਾ ਵਾਧਾ ਕੀਤਾ ਗਿਆ, ਉਹਦੇ ਬਾਰੇ ਗੱਲਬਾਤ ਕਰਨੀ ਆ। ਸੋ ਜੇਕਰ ਤੁਸੀਂ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਜਿਹੜੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੇ ਸਾਰੇ ਕਿਸਾਨ ਵੀਰਾਂ ਨੂੰ ਹੁਣ ਜਿਵੇਂ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੀ ਝੋਨੇ ਦੀ ਲਵਾਈ ਕਰਨੀ ਆ, ਤਾਂ ਇਸੇ ਝੋਨੇ ਦਾ ਜਿਹੜਾ ਸਰਕਾਰੀ ਮੰਡੀ ਦੇ ਵਿੱਚ ਆਪਣਾ ਰੇਟ ਕੀ ਕਿੰਨੇ ਨੂੰ ਜਿਹੜਾ ਝੋਨਾ ਵਿਕੇਗਾ, ਉਹਦੇ ਕਰਕੇ ਕਿਸਾਨ ਵੀਰਾਂ ਨੂੰ ਆਸ ਸੀ ਵੀ ਸਰਕਾਰ ਕਦੋਂ ਜਿਹੜਾ ਉਡੀਕ ਕਰ ਰਹੇ ਸੀ ਕਿਸਾਨ ਵੀਰ ਵੀ ਕਦੋਂ ਜਿਹੜੀ ਸਰਕਾਰ ਹੈ ਝੋਨੇ ਦੇ ਉੱਪਰ ਜਿਹੜਾ ਐਮ ਐਸ ਪੀ ਰੇਟ ਦੇ ਵਿੱਚ ਵਾਧਾ ਕਰੇ। ਜਿਵੇਂ ਕਿ ਆਪਾਂ ਨੂੰ ਉਮੀਦ ਸੀ ਵੀ ਸ਼ਾਇਦ ਸਰਕਾਰ ਜਿਹੜੀ ਡੇਢ ਜਾਂ ਦੋ ਸੌ ਰੁਪਏ ਤੱਕ ਜਿਹੜਾ ਝੋਨੇ ਦੇ ਸਰਕਾਰੀ ਰੇਟ ਦੇ ਵਿੱਚ ਵਾਧਾ ਕਰੂਗੀ, ਤਾਂ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਧਰਨੇ ਵੀ ਲਾਏ ਸੀ ਐਮ ਐਸ ਪੀ ਦੇ ਉੱਪਰ, ਅਤੇ ਇਹਦੇ ਕਰਕੇ ਆਪਾਂ ਨੂੰ ਉਮੀਦ ਸੀ ਵੀ ਸ਼ਾਇਦ ਜਿਹੜੀ ਸਰਕਾਰ ਆ ਡੇਢ ਜਾਂ ਦੋ ਸੌ ਰੁਪਏ ਤੱਕ ਜਿਹੜਾ ਇਹ ਤੋਂ ਵੱਧ ਵੀ ਰੇਟ ਜਿਹੜਾ ਵਾ ਦੇਖਣ ਨੂੰ ਮਿਲ ਸਕਦਾ ਸੀ, ਪਰ ਪਤਾ ਨਹੀਂ ਹੋਇਆ ਉਹਦੇ ਉਲਟ ਆ ਕਿ ਸਰਕਾਰ ਨੇ ਜਿਹੜਾ ਸਿਰਫ ਉਣਹੱਤਰ ਰੁਪਏ ਦਾ ਜਿਹੜਾ ਝੋਨੇ ਦੇ ਵਿੱਚ ਏ ਗ੍ਰੇਡ ਝੋਨੇ ਦੇ ਵਿੱਚ ਰੂ ਯਾਨੀ ਕਿ ਰੇਟ ਦੇ ਵਿੱਚ ਵਾਧਾ ਕੀਤਾ। ਪਿਛਲੇ ਸਾਲ ਇਹੀ ਝੋਨਾ ਆਪਣਾ ਜਿਹੜਾ ਤੇਈ ਸੌ ਵੀਹ ਰੁਪਏ ਜਿਹੜਾ ਵਿਕਿਆ ਸੀ, ਤਾਂ ਇਸ ਵਾਰ ਜਿਹੜਾ ਝੋਨੇ ਦੇ ਵਿੱਚ ਉਣਹੱਤਰ ਰੁਪਏ ਦਾ ਵਾਧਾ ਕਰਕੇ ਅਤੇ ਆਪਣਾ ਜਿਹੜਾ ਏ ਗ੍ਰੇਡ ਝੋਨਾ ਹੈ ਜਿਹੜਾ ਐਮ ਐਸ ਪੀ ਦੇ ਸਰਕਾਰੀ ਰੇਟ ਵਿਕਦਾ ਉਹ ਤੇਈ ਸੌ ਉਣਾਨਵੇਂ ਰੁਪਏ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਜਿਹੜਾ ਆਪਾਂ ਇਹਨਾਂ ਦਿਨਾਂ 'ਚ ਲਵਾਈ ਕਰਾਂਗੇ ਅਤੇ ਅੱਗੇ ਜਾ ਕੇ ਜਿਹੜੀ ਆਪਾਂ ਵਾਢੀ ਕਰਨੀ ਝੋਨੇ ਦੀ, ਇਹ ਜਿਹੜਾ ਝੋਨਾ ਆਪਣਾ ਤੇਈ ਸੌ ਉਣਾਨਵੇਂ ਰੁਪਏ ਜਿਹੜਾ ਇਹਦਾ ਰੇਟ ਦੇਖਣ ਨੂੰ ਮਿਲਣਾ ਸਰਕਾਰੀ ਰੇਟ। ਜਿਹੜਾ ਪ੍ਰਾਈਵੇਟ ਵਿਕਿਆ ਉਹ ਤਾਂ ਚਲੋ ਵੱਖਰਾ ਰੇਟ ਹੈਗੇ, ਆਪਣੀਆਂ ਆੜ੍ਹਤੀਏ ਜਾਂ ਜਿਹੜੇ ਸ਼ੈਲਰ ਮਾਲਕ ਉਹ ਆਪਣਾ ਰੇਟ ਲਾਉਂਦੇ ਆ, ਪਰ ਐਮ ਐਸ ਪੀ ਜਿਹੜਾ ਸਰਕਾਰੀ ਰੇਟ ਝੋਨਾ ਵਿਕੂਗਾ ਉਹ ਤੇਈ ਸੌ ਉਣਾਨਵੇਂ ਰੁਪਏ ਜਿਹੜਾ ਵਿਕੇਗਾ। ਅਤੇ ਜਿਵੇਂ ਆਪਾਂ ਜਾਣਦੇ ਵੀ ਸਰਕਾਰ ਨੇ ਜਿਹੜਾ ਇੰਨਾ ਘੱਟ ਰੇਟ ਪਤਾ ਨਹੀਂ ਕਿਉਂ ਇਸ ਵਾਰ ਦਿੱਤਾ ਝੋਨੇ ਦੇ ਉੱਪਰ ਜਿਹੜਾ ਵਧਾਇਆ। ਜੇਕਰ ਆਪਾਂ ਐਨ ਪੀ ਕੇ ਖਾਦਾਂ ਦੀ ਗੱਲ ਕਰੀਏ, ਦੋ ਸੌ ਤੋਂ ਢਾਈ ਸੌ ਰੁਪਏ ਤੱਕ ਜਿਹੜਾ ਉਹਦੇ 'ਚ ਵਾਧਾ ਦੇਖਣ ਨੂੰ ਮਿਲਿਆ। ਖਾਦਾਂ ਦੇ ਹੋਰ ਵੀ ਖਾਦਾਂ ਦੇ ਰੇਟ ਜਿਹੜਾ ਵੱਧ ਗਏ ਆ, ਪਰ ਝੋਨੇ ਦੇ ਰੇਟ ਦੇ ਵਿੱਚ ਜਿਹੜਾ ਸਰਕਾਰ ਨੇ ਵਾਧਾ ਨਹੀਂ ਕੀਤਾ। ਹਾਲਾਂਕਿ ਸਰਕਾਰ ਕਹਿੰਦੀ ਵੀ ਅਸੀਂ ਕਿਸਾਨਾਂ ਨੂੰ ਖੁਸ਼ਹਾਲ ਕਰਨਾ, ਅਤੇ ਉਣਹੱਤਰ ਰੁਪਏ ਦੇ ਨਾਲ ਪਤਾ ਨਹੀਂ ਕਿੰਨੇ ਕੁ ਜਿਹੜੇ ਆਪਣੇ ਕਿਸਾਨ ਉਹ ਖੁਸ਼ਹਾਲ ਹੋ ਜਾਣਗੇ। ਤਾਂ ਉਣਹੱਤਰ ਰੁਪਏ ਦੇ ਕੇ ਇੱਕ ਆਪਾਂ ਸਾ ਕਹਿ ਸਕਦੇ ਵੀ ਕਿਸਾਨਾਂ ਨਾਲ ਜਿਹੜਾ ਸਰਕਾਰ ਨੇ ਇੱਕ ਮਜ਼ਾਕ ਜਿਹਾ ਕੀਤਾ। ਤਾਂ ਜੇਕਰ ਘੱਟੋ ਘੱਟ ਵੀ ਰੇਟ ਵਧਾਉਣਾ ਸੀ ਤਾਂ ਘੱਟੋ ਘੱਟ ਸੌ ਜਾਂ ਡੇਢ ਸੌ ਰੁਪਏ ਦਾ ਸਰਕਾਰ ਨੂੰ ਦੇਣਾ ਚਾਹੀਦਾ ਸੀ, ਜਿਹੜਾ ਬਣਦਾ ਕਿ ਜਿਹੜਾ ਹਰ ਸਾਲ ਵਧਾਉਂਦੇ ਅਤੇ ਉਹਦੇ ਬਰਾਬਰ ਜਿਹੜਾ ਥੋੜ੍ਹਾ ਬਹੁਤ ਉਹ ਤੋਂ ਪਰਸੈਂਟੇਜ ਦੇ ਹਿਸਾਬ ਨਾਲ ਵਧਣਾ ਚਾਹੀਦਾ, ਅਤੇ ਇਹ ਪਰਸੈਂਟੇਜ ਤੋਂ ਵੀ ਜਿਹੜੀ ਇਸ ਵਾਰ ਸਰਕਾਰ ਨੇ ਜਿਹੜਾ ਘਟਾ ਕੇ ਰੇਟ ਦਿੱਤਾ ਹੈ। ਤਾਂ ਇਹ 'ਤੇ ਤੁਸੀਂ ਵੀ ਕਮੈਂਟ ਕਰ ਜ਼ਰੂਰ ਦੱਸਿਓ ਬਈ ਸਰਕਾਰ ਨੇ ਇੰਨਾ ਘੱਟ ਰੇਟ ਕਿਉਂ ਦਿੱਤਾ, ਕੀ ਕਾਰਨ ਹੋ ਸਕਦਾ ਹੈ। ਸੋ ਬਾਕੀ ਹੋਰ ਜਿਹੜੀਆਂ ਚੌ ਚੌਦਾਂ ਫਸਲਾਂ 'ਤੇ ਐਮ ਐਸ ਪੀ ਜਿਹੜਾ ਵਾਧਾ ਕੀਤਾ, ਉਹਦੇ ਵਿੱਚ ਕਿਸੇ ਦੇ ਡੇਢ ਸੌ ਰੁਪਇਆ ਵਧਾਇਆ ਹੈਗਾ, ਕਿਸੇ ਦੋ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ ਵੀ ਜਿਹੜਾ ਰੇਟ ਦੇ ਵਿੱਚ ਵਾਧਾ ਕੀਤਾ ਗਿਆ, ਪਰ ਝੋਨੇ ਦੇ ਉੱਪਰ ਸਿਰਫ ਉਣਹੱਤਰ ਰੁਪਏ ਦਾ ਹੀ ਵਾਧਾ ਕੀਤਾ ਗਿਆ। ਕਮੈਂਟ ਕਰ ਆਪਣੀ ਰਾਏ ਜ਼ਰੂਰ ਦਿਓ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।